ਬਹੁਤ ਸਾਰੇ ਫਰਾਡਸ ਹੁੰਦੇ ਆ, ਤੁਹਾਨੂੰ ਪਤਾ, ਥੱਲੇ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਾਰੇ ਏਜੰਟਸ ਪੈਸੇ ਲੈ ਕੇ ਭੱਜ ਜਾਂਦੇ ਆ। ਬੱਚਿਆਂ ਦੇ ਨਾਲ ਫਰਾਡ ਨਹੀਂ ਹੋਊਗਾ ਔਰ ਇਹ ਜਿਹਾ ਗਰੁੱਪ ਹੈ ਜਿਹੜਾ ਕਿ ਗਰਾਊਂਡ ਦੇ ਉੱਤੇ ਗਰੀਬ ਲੋਕਾਂ ਦੀ ਵੀ ਮਦਦ ਕਰਦਾ ਹੈ। ਮੇਰੇ ਕੋਲ ਬਹੁਤ ਸਾਰੇ ਇਹੋ ਜਿਹੇ ਕੇਸਿਸ ਆਉਂਦੇ ਆ ਜਿਨ੍ਹਾਂ ਦੇ ਏਜੰਟਸ ਨੇ ਪੈਸੇ ਖਾ ਲਏ ਹੁੰਦੇ ਆ ਐਂਡ it's very difficult ਕਿ ਉਹਨਾਂ ਕੋਲੋਂ ਉਹਨਾਂ ਦੇ ਪਾਸਪੋਰਟ ਕਢਾਉਣਾ ਹੈ, ਸਾਰੀਆਂ ਚੀਜ਼ਾਂ ਕਰਨੀਆਂ, ਔਰ ਫਿਰ ਉਹ ਪੜ੍ਹਨ ਵੱਲ ਉਹਨਾਂ ਨੇ ਵਿਚਾਰਿਆਂ ਨੇ ਕੀ ਜਾਣਾ ਹੁੰਦਾ, they got mentally harassed. And Gurpreet Ghuggi ji ਹਮੇਸ਼ਾ ਇੱਕ ਵਧੀਆ ਚੀਜ਼ ਨੂੰ ਪ੍ਰਮੋਟ ਕਰਨਗੇ, ਗਲਤ ਨੂੰ ਤੇ ਕਰਨਗੇ ਨਹੀਂ। And Mankirat Aulakh is also here. And ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਟਾਰਟ ਕੀਤੀ ਸੀਗੀ, because Aam Aadmi party ਨੇ ਵਾਅਦਾ ਕੀਤਾ ਸੀਗਾ ਕਿ ਅਸੀਂ Punjab ਦੇ ਵਿੱਚ ਨਸ਼ੇ ਨੂੰ ਖਤਮ ਕਰਨ ਵਾਸਤੇ ਮੁਹਿੰਮ ਚਾਲੂ ਕਰਾਂਗੇ। ਬਾਕੀ ਗਵਰਨਮੈਂਟਸ ਕਹਿੰਦੀਆਂ ਸੀਗੀਆਂ ਜੀ ਅਸੀਂ ਨਸ਼ਾ ਖਤਮ ਕਰ ਦਾਂਗੇ।
ਤੁਸੀਂ ਦੇਖ ਰਹੇ ਹੋ ਵਿਸ਼ਵ ਵਾਰਤਾ, ਮੈਂ ਸੁਨੀਲ ਕੁਮਾਰ ਤੇ ਗੱਲ ਕਰਾਂਗੇ ਅੱਜ ਖਾਸ ਵਾਰਤਾ ਕਰਾਂਗੇ। ਮੇਰੇ ਨਾਲ ਮੌਜੂਦ ਨੇ Sonia Maan। ਮਾਨ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਜਿਹੜਾ ਯੂਨੀਵਰਸਲ ਬਿਜ਼ਨਸ ਸਕੂਲ ਦੇ ਮੌਕੇ ਤੇ ਤੁਸੀਂ ਪਹੁੰਚੇ ਹੋ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹੂੰਗਾ ਕਿ ਜਿਹੜਾ ਹੈਰੀ ਭਾਜੀ ਨੇ ਜਿਹੜੀ ਇੱਕ ਮੁਹਿੰਮ ਚਲਾਈ ਆ, ਤੁਸੀਂ ਕਿਵੇਂ ਵੇਖਦੇ ਹੋ, ਕੀ ਅਸਰ ਪਏਗਾ?
ਵੇਖੋ ਜੀ, ਬਹੁਤ ਵਧੀਆ ਮੁਹਿੰਮ ਹੈ ਐਂਡ I believe ਇਹਨਾਂ ਦੀਆਂ ਯੂਨੀਵਰਸਿਟੀਜ਼ ਐਂਡ ਕਾਲਜਿਸ ਨੇ, GSA group ਇਹਨਾਂ ਦਾ ਹੈਗਾ ਆ ਆਸਟ੍ਰੇਲੀਆ ਸਿਡਨੀ ਦੇ ਵਿੱਚ। ਐਂਡ ਬਹੁਤ ਸਾਰੇ ਫਰਾਡਸ ਹੁੰਦੇ ਆ, ਤੁਹਾਨੂੰ ਪਤਾ, ਥੱਲੇ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਾਰੇ ਏਜੰਟਸ ਪੈਸੇ ਲੈ ਕੇ ਭੱਜ ਜਾਂਦੇ ਆ। ਇਹ ਇੱਕ ਇਹੋ ਜਿਹਾ ਗਰੁੱਪ ਹੈ ਜਿਹਦੇ ਵਿੱਚ ਤੁਹਾਨੂੰ ਐਕਚੁਅਲੀ ਬੱਚਿਆਂ ਦੇ ਨਾਲ ਫਰਾਡ ਨਹੀਂ ਹੋਊਗਾ ਔਰ ਇਹ ਜਿਹਾ ਗਰੁੱਪ ਹੈ ਜਿਹੜਾ ਕਿ ਗਰਾਊਂਡ ਦੇ ਉੱਤੇ ਗਰੀਬ ਲੋਕਾਂ ਦੀ ਵੀ ਮਦਦ ਕਰਦਾ ਹੈ, ਐਜੂਕੇਸ਼ਨ ਦੇ ਵਾਸਤੇ ਸਕਾਲਰਸ਼ਿਪਸ ਵੀ ਦਿੰਦਾ ਹੈ। ਔਰ ਮੈਨੂੰ ਲੱਗਦਾ ਇਹ ਜਿਹੇ ਜਿਹੜੇ ਗਰੁੱਪਸ ਹੁੰਦੇ ਆ ਉਹਨਾਂ ਨੂੰ Punjab ਦੇ ਵਿੱਚ ਵਧੀਆ ਤਰੀਕੇ ਨਾਲ ਐਸੋਸੀਏਟਿਡ ਹੋ ਕੇ ਆਉਣਾ ਚਾਹੀਦਾ, so that people can trust them. Otherwise, being in politics now, ਮੇਰੇ ਕੋਲ ਬਹੁਤ ਸਾਰੇ ਇਹੋ ਜਿਹੇ ਕੇਸਿਸ ਆਉਂਦੇ ਆ ਜਿਨ੍ਹਾਂ ਦੇ ਏਜੰਟਸ ਨੇ ਪੈਸੇ ਖਾ ਲਏ ਹੁੰਦੇ ਆ ਐਂਡ it's very difficult ਕਿ ਉਹਨਾਂ ਕੋਲੋਂ ਉਹਨਾਂ ਦੇ ਪਾਸਪੋਰਟ ਕਢਾਉਣਾ ਹੈ, ਸਾਰੀਆਂ ਚੀਜ਼ਾਂ ਕਰਨੀਆਂ, ਔਰ ਫਿਰ ਉਹ ਪੜ੍ਹਨ ਵੱਲ ਉਹਨਾਂ ਨੇ ਵਿਚਾਰਿਆਂ ਨੇ ਕੀ ਜਾਣਾ ਹੁੰਦਾ, they got mentally harassed and ਇਹ ਸਾਰੀਆਂ ਚੀਜ਼ਾਂ ਵਿੱਚ। ਸੋ ਜਿਹੜੀਆਂ ਆਫੀਸ਼ੀਅਲੀ ਇਹੋ ਜਿਹੀਆਂ ਯੂਨੀਵਰਸਿਟੀਜ਼ ਜਦੋਂ ਟਾਈ ਅਪ ਕਰਕੇ ਗਰਾਊਂਡ 'ਤੇ ਆਉਂਦੀਆਂ ਨੇ ਨਾ, ਇਹ ਬਹੁਤ ਹੀ ਵਧੀਆ ਇੱਕ ਪਲੈਟਫਾਰਮ ਹੈ। ਐਂਡ ਜਦ ਕਿ ਇਹਦੇ ਵਿੱਚ ਗੁਰਪ੍ਰੀਤ ਘੁੱਗੀ ਜੀ is a brand face of this company, so ਵਧੀਆ ਗੱਲ ਹੈ। ਗੁਰਪ੍ਰੀਤ ਘੁੱਗੀ ਜੀ ਹਮੇਸ਼ਾ ਇੱਕ ਵਧੀਆ ਚੀਜ਼ ਨੂੰ ਪ੍ਰਮੋਟ ਕਰਨਗੇ, ਗਲਤ ਨੂੰ ਤੇ ਕਰਨਗੇ ਨਹੀਂ। And Mankirat Aulakh is also here and we all are standing here because of Manjeet Sidhu is associating with all this, ਹੈ ਨਾ। ਤੇ ਜੇ ਸਾਨੂੰ ਮਨਜੀਤ ਭਾਜੀ ਨੇ ਸੱਦਿਆ ਇਸ ਚੀਜ਼ ਵਾਸਤੇ ਤੇ ਆਬਵੀਅਸਲੀ ਉਹ ਚੀਜ਼ ਜਿਹੜੀ ਹੈ ਉਹ ਵਧੀਆ ਹੈ ਐਂਡ ਉਹਦੇ ਵਿੱਚ ਕੋਈ ਫਰਾਡ ਨਹੀਂ ਹੈਗਾ। ਵਧੀਆ ਤਰੀਕੇ ਦੇ ਨਾਲ ਬੱਚਿਆਂ ਨਾਲ ਆਰਗੇਨਾਈਜ਼ ਕਰਕੇ ਔਰ ਇੱਕ ਸੋਸ਼ਲ ਪਲੈਟਫਾਰਮ ਹੈ ਔਰ ਜਿਹ 'ਚ ਸੋਸ਼ਲ ਵਰਕ ਵੀ ਇਨਵੋਲਵਡ ਹੈ। ਸੋ ਇਹੋ ਜਿਹੀਆਂ ਕੰਪਨੀਜ਼ ਨੂੰ, ਇਹੋ ਜਿਹੀਆਂ ਯੂਨੀਵਰਸਿਟੀ ਕਾਲਜਿਸ ਨੂੰ Punjab ਦੇ ਵਿੱਚ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ।
ਇੱਕ ਬੜੀ ਅਹਿਮ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ Punjab ਇਕਾਈ ਨੇ ਵੀ ਤੁਹਾਨੂੰ ਦਿੱਤੀ ਆ ਨਸ਼ਿਆਂ ਨੂੰ ਲੈ ਕੇ, ਤੇ ਜਿੱਦਾਂ ਇਸ ਮੁਹਿੰਮ ਦਾ ਕਿਤੇ ਨਾ ਕਿਤੇ ਅਸਰ ਪਏਗਾ, ਪਰ ਨਸ਼ਿਆਂ ਵਾਲੇ ਪਾਸੇ ਬੜੇ Punjab ਸਰਕਾਰ ਵੀ ਕੰਮ ਕਰ ਰਹੀ ਆ ਤੇ ਤੁਹਾਨੂੰ ਵੱਡੀ ਜ਼ਿੰਮੇਵਾਰੀ ਵੇਖੀ ਆ। ਆਲੇ ਦੁਆਲੇ ਦੀਆਂ ਸਟੇਟਾਂ ਨੇ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਉੱਥੇ ਵੀ ਕਾਫੀ ਇਹਦਾ ਪ੍ਰਕੋਪ ਜਿਹੜਾ ਦੇਖਿਆ ਜਾਂਦਾ, ਤੇ ਤੁਸੀਂ ਹੁਣ ਕੀ ਨਵੀਂ ਮੁਹਿੰਮ ਚਲਾ ਰਹੇ ਹੋ?
ਵੇਖੋ ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਟਾਰਟ ਕੀਤੀ ਸੀਗੀ, because Aam Aadmi party ਨੇ ਵਾਅਦਾ ਕੀਤਾ ਸੀਗਾ ਕਿ ਅਸੀਂ Punjab ਦੇ ਵਿੱਚ ਨਸ਼ੇ ਨੂੰ ਖਤਮ ਕਰਨ ਵਾਸਤੇ ਮੁਹਿੰਮ ਚਾਲੂ ਕਰਾਂਗੇ। ਐਂਡ ਇਸ ਮੁਹਿੰਮ ਦੇ ਵਿੱਚ ਆਮ ਆਦਮੀ ਪਾਰਟੀ ਨੇ ਜ਼ੋਨ ਵਾਈਜ਼ ਡਿਵਾਈਡ ਕੀਤਾ ਥੱਲੇ, ਜਿਵੇਂ ਮੈਨੂੰ ਮਾਝਾ ਜ਼ੋਨ ਦੇ ਇੰਚਾਰਜ ਮੈਨੂੰ ਬਣਾਇਆ ਹੈਗਾ ਆ। ਐਂਡ ਮੈਂ ਥੱਲੇ ਸਾਡੇ ਜਿੰਨਾ ਵੀ ਸੰਗਠਨ ਹੈ, ਡਿਸਟ੍ਰਿਕਟ ਤੱਕ, ਅਸੈਂਬਲੀ ਤੱਕ, ਨਾਓ VDC formation start ਕੀਤਾ ਪਿੱਛੇ CM ਸਾਹਿਬ ਨੇ, WDC start ਕੀਤਾ ਤਾਂ ਕਿ ਆਪਾਂ ਪਿੰਡਾਂ ਤੱਕ ਕਮੇਟੀਆਂ ਬਣਾ ਕੇ ਜਿਨ੍ਹਾਂ ਦੀ ਪੁਲਿਸ ਟ੍ਰੇਨਿੰਗ ਹੋਊਗੀ, ਜਿਨ੍ਹਾਂ ਨੂੰ DC ਵੱਲੋਂ ਕਾਰਡ ਮਿਲੂਗਾ। So government is that much serious ਕਿ ਉਹਦੀ ਜਿਹੜੇ ਸੰਗਠਨ ਹੁੰਦਾ ਪਿਆ ਥੱਲੇ, ਜਿਹੜਾ ਵੀ ਗਰਾਸ ਰੂਟ ਲੈਵਲ ਤੱਕ ਜਾ ਕੇ ਅਸੀਂ ਕੰਮ ਕਰਦੇ ਪਏ ਹਾਂ ਤਾਂ ਕਿ ਆਪਾਂ Punjab ਦੇ ਵਿੱਚੋਂ ਨਸ਼ੇ ਨੂੰ ਘੱਟ ਕਰ ਸਕੀਏ। ਇਹ ਨਹੀਂ ਕਹਿ ਸਕਦੇ ਕਿ ਇੱਕ ਮਿੰਟ 'ਚ ਖਤਮ ਹੋ ਜਾਊਗਾ, ਲਾਈਕ ਜਿਵੇਂ ਬਾਕੀ ਗਵਰਨਮੈਂਟਸ ਕਹਿੰਦੀਆਂ ਸੀਗੀਆਂ ਜੀ ਅਸੀਂ ਨਸ਼ਾ ਖਤਮ ਕਰ ਦਾਂਗੇ। ਨਸ਼ਾ ਖਤਮ ਜ਼ਰੂਰ ਹੋਊਗਾ, but it will take time the way government is working. ਇੰਨੀ seriously I don't think so ਕਿ ਕਿਸੇ ਵੀ ਗਵਰਨਮੈਂਟ ਨੇ ਕੰਮ ਕੀਤਾ ਹੈ ਦਾ ਐਜ਼ ਦ ਵੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਪਿੱਛੇ ਪ੍ਰੋਗਰਾਮਸ ਚੱਲੇ ਸੀਗੇ, each and every MLA and ministers are on the ground, ਸਾਰੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੋਏ ਨੇ। Now VDC program has started in ground scale ਦੇ ਉੱਤੇ, VDC and WDCs wards ਦੇ ਵਿੱਚ ਚੱਲ ਰਿਹਾ। ਸੋ ਇਹ ਸੀਰੀਅਸਨੈਸ ਜਿਹੜੀ ਹੈ, ਇਹ ਦਿਖਦੀ ਹੈ ਇਹਦੇ ਵਿੱਚ, ਮਤਲਬ ਗਵਰਨਮੈਂਟ ਦੀ ਐਕਚੁਅਲ ਦੇ ਵਿੱਚ। ਸੱਚੀ ਸਾਡੇ ਜਿਹੜੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਦਿਲੋਂ ਹੈ ਕਿ ਅਸੀਂ Punjab ਦੇ ਵਿੱਚ ਜਿਹੜਾ ਹੈ ਇਸ ਚੀਜ਼ਾਂ ਨੂੰ, ਇਸ ਕੋਹੜ ਨੂੰ ਅਸੀਂ ਖਤਮ ਕਰਨਾ ਹੈ। That's why Aam Aadmi Party, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਐਂਡ ਸਾਡੇ ਅਰਵਿੰਦ ਸਰ, ਇਹ ਮਤਲਬ ਮਿਲ ਕੇ ਲਾਈਕ ਐਜੂਕੇਸ਼ਨ ਦੇ ਉੱਤੇ, ਮਨੀਸ਼ ਸਿਸੋਦੀਆ ਜੀ is a education king, you can say, ਉਹਨਾਂ ਨੇ ਐਜੂਕੇਸ਼ਨ ਤੇ ਕਿੰਨਾ ਕੰਮ ਕੀਤਾ। So like education, health, each and every sector ਸਾਰਾ ਅਸੀਂ ਕਵਰ ਕਰ ਰਹੇ ਹਾਂ, ਸੋ that ਕਿ ਵੈਲ ਐਜੂਕੇਟਿਡ ਲੋਕੀ ਜਿਹੜੇ ਆ ਉਹ ਅੱਗੇ ਆ ਕੇ ਪਾਰਟੀ ਦੇ ਵਿੱਚ ਕੰਮ ਕਰਦੇ ਹੈ ਔਰ ਇੱਕ SOP system ਨੂੰ ਫੋਲੋ ਕੀਤਾ ਜਾਂਦਾ ਹੈ। ਦ ਵੇ ਮੈਂ ਪਾਰਟੀ ਜੁਆਇਨ ਕੀਤੀ ਹੈ ਜਦੋਂ ਦੀ, ਮੈਨੂੰ ਐਂ ਲੱਗਦਾ ਹੈ ਕਿ I have joined a political university, the way I work in this political party, because ਹਰ ਇੱਕ ਚੀਜ਼ ਦਾ ਇੱਕ ਮਾਈਕਰੋ ਲੈਵਲ ਤੱਕ ਮੋਨੀਟਰਿੰਗ ਹੈ, ਹਰ ਇੱਕ ਲੈਵਲ ਦੇ ਉੱਤੇ ਇੱਕ ਇੱਕ SOPs ਆ, ਉਹਦੀ ਸਟੱਡੀ ਆ, you know ਤੁਹਾਨੂੰ ਫਾਈਲ, ਤੁਹਾਨੂੰ ਇੱਕ ਇੱਕ ਪੇਪਰ ਵਰਕ, ਗਰਾਊਂਡ ਦੇ ਉੱਤੇ ਕਿਵੇਂ ਕੰਮ ਕਰ ਰਹੇ ਹੋ, ਕਰਨਾ ਪੈਂਦਾ। ਹਰ ਇੱਕ ਡਿਫਰੈਂਟ ਸੰਗਠਨ ਹੈ ਪਾਰਟੀ ਦੇ ਵਿੱਚ ਜਿਹੜਾ ਉਹਦੇ ਤੇ ਕੰਮ ਕਰ ਰਿਹਾ ਔਰ ਹਰ ਇੱਕ ਸੈਕਟਰ ਨੂੰ, ਇਹ ਨਹੀਂ ਹੈ ਵੀ SC wing ਚੱਲ ਰਿਹਾ ਹੈ, ਵਿਮਨ ਵਿੰਗ ਚੱਲ ਰਿਹਾ ਹੈ, ਨਸ਼ਾ ਮੁਕਤੀ ਮੋਰਚਾ, ਕਿਸਾਨ wing, each and every sector ਦੇ ਉੱਤੇ ਪਾਰਟੀ ਜਿਹੜਾ ਕੰਮ ਕਰ ਰਹੀ ਹੈ ਔਰ ਸਾਰਿਆਂ ਨੂੰ ਅੱਗੇ ਲੈ ਕੇ ਆਉਣ ਦੀ ਗੱਲ ਕਰ ਰਹੀ ਹੈ। ਸੋ
ਤੇ ਹੁਣ ਵਿੱਚ ਜੇ ਰੋਕ ਰਹੇ ਹਾਂ, ਵੀ ਇੱਕ ਖੇਲਾਂ ਵਤਨ Punjab ਦੀਆਂ Punjab ਸਰਕਾਰ ਨੇ ਮੁਹਿੰਮ ਚਲਾਈ ਸੀ। ਹੁਣ ਮਨਕੀਰਤ ਭਾਜੀ ਨਾਲ ਤੁਹਾਡੇ ਖੜੇ ਸੀਗੇ, ਉਹਨਾਂ ਨੇ ਰੈਸਲਿੰਗ ਦੀ ਗੱਲ ਕੀਤੀ, ਤਾਂ ਕੁੜੀਆਂ ਲਈ ਕੁਝ ਤੁਸੀਂ ਖਾਸ ਕਰੋਗੇ ਉਪਰਾਲਾ? ਕੋਈ ਆਈਡੀਆ ਆਇਆ ਨਵਾਂ ਮਾਈਂਡ 'ਚ?
ਦੇਖੋ ਜੀ, ਸਰਕਾਰ ਨੇ ਕਦੀ ਵੀ ਕੁੜੀ ਮੁੰਡੇ ਦੇ ਵਿੱਚ ਕੋਈ ਡਿਫਰੈਂਸਸ ਨਹੀਂ ਕੀਤੇ ਹੈਗੇ। ਨੰਬਰ 1, ਪਹਿਲੇ ਨੰਬਰ ਦੇ ਉੱਤੇ ਗਵਰਨਮੈਂਟ ਨੇ ਕਿੰਨੀਆਂ ਸਾਰੀਆਂ ਪਲੇ ਗਰਾਊਂਡਸ ਦਿੱਤੀਆਂ ਨੇ, ਠੀਕ ਹੈ? ਔਰ ਪਲੇ ਗਰਾਊਂਡਸ ਦੇ ਨਾਲ ਨਾਲ ਹਰ ਇੱਕ, ਜਿਵੇਂ ਫੋਰ ਐਗਜ਼ਾਮਪਲ ਮੈਂ ਰਾਜਾ ਸਾਂਸੀ ਦੀ ਗੱਲ ਕਰਾਂ, ਇੱਥੇ 10 ਤੋਂ 11 ਕਰੋੜ ਰੁਪਏ ਦਾ ਬਜਟ ਹੀ ਉੱਥੇ ਦਿੱਤਾ ਹੈ ਉਹਨਾਂ ਨੇ ਗਰਾਊਂਡਸ ਵਾਸਤੇ। ਉਸ ਤੋਂ ਇਲਾਵਾ ਜਿਮਸ ਦਿੱਤੇ ਨੇ। ਸਾਡੇ ਕੋਲੋਂ ਪੁੱਛਿਆ ਗਿਆ ਬਕਾਇਦਾ ਤੌਰ ਦੇ ਉੱਤੇ, ਜਿਹੜੇ ਪਿੰਡਾਂ ਨੂੰ ਜਿਮ ਚਾਹੀਦੇ ਆ, ਉੱਥੇ ਰੂਮਸ ਬਣੇ ਆ, ਅਸੀਂ ਜਿਮਸ ਦੇਈਏ। ਇਹ ਤੋਂ ਜ਼ਿਆਦਾ ਗਵਰਨਮੈਂਟ ਕੀ ਕਰ ਲੂਗੀ? Government is treating each and everybody equally so that ਕਿ ਜਿਹੜਾ ਬੱਚਾ ਅੱਗੇ ਆਉਣਾ ਚਾਹੁੰਦਾ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ ਗਰਾਊਂਡਸ ਦੇ ਥਰੂ, ਫਿਜ਼ੀਕਲ ਐਕਟੀਵਿਟੀਜ਼ ਦੇ ਥਰੂ, ਸਪੋਰਟਸ ਦੇ ਥਰੂ, ਜਿਮ ਦੇ through. So each and every sector government is supporting everyone.
ਅੱਛਾ, ਦੂਜੇ ਪਾਸੇ ਮਨਕੀਰਤ ਭਾਜੀ ਨੂੰ ਫਿਰ ਤੋਂ ਥ੍ਰੈਟ ਆਇਆ, ਉਹਦੇ ਤੇ ਕੀ ਕਹੋਗੇ? Punjab ਦੇ ਵਿੱਚ ਇਹ ਕੋਈ ਨਵੀਂ ਚੀਜ਼ ਨਹੀਂ ਹੈ, ਤੁਸੀਂ ਆਪ ਦੇਖ ਰਹੇ ਹੋ ਕਿ ਕਿੱਦਾਂ ਅੱਜ ਤੋਂ ਜੇਕਰ ਇੱਕ ਦਹਾਕਾ ਪਹਿਲੇ ਦੀ ਗੱਲ ਕਰਾਂ ਤਾਂ ਵੀ ਆਏ ਸੀ, ਤੇ ਇਹਦੇ ਤੇ ਕਿਵੇਂ ਕੰਟਰੋਲ ਹੋਵੇ, ਕਿਉਂਕਿ ਤੁਸੀਂ ਤਾਂ ਆਪ ਗੌਰਮੈਂਟ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ Mankirat is a very famous singer, he is a well known personality worldwide, so I believe ਕਿ ਉਹਨਾਂ ਨੂੰ ਥ੍ਰੈਟ ਪਰਸੈਪਸ਼ਨ ਹੈਗਾ ਹੈ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਗਵਰਨਮੈਂਟ ਨੂੰ ਕਰਨੀ ਚਾਹੀਦੀ ਹੈ, ਹੈ ਨਾ? ਜੋ ਵੀ ਉਹਨਾਂ ਨੂੰ ਗਨਮੈਨ ਦਿੱਤੇ ਗਏ ਹੈ ਉਹਨਾਂ ਦੀ ਥ੍ਰੈਟ ਪਰਸੈਪਸ਼ਨਸ ਨੂੰ ਦੇਖਦੇ ਹੋਏ, ਐਂਡ ਔਰ ਗਵਰਨਮੈਂਟ ਨੇ ਹਮੇਸ਼ਾ ਹੀ ਇਸ ਚੀਜ਼ ਨੂੰ ਸੀਰੀਅਸਲੀ ਲਿਆ ਆ ਔਰ obviously government will take an action towards these gangsters, because ਸਾਡੀ ਇੱਕ ਗਵਰਨਮੈਂਟ ਹੈ ਜਿਹੜੀ ਗੈਂਗਸਟਰਸ ਦੇ ਖਿਲਾਫ ਹਮੇਸ਼ਾ ਆਵਾਜ਼ ਚੁੱਕਦੀ ਹੈ, ਹਮੇਸ਼ਾ ਉਹਨਾਂ ਦੇ ਖਿਲਾਫ ਖੜੀ ਰਹਿੰਦੀ ਹੈ। It's about other governments like BJP, they always support them, ਠੀਕ ਹੈ? ਬਟ ਸਾਡੀ ਗਵਰਨਮੈਂਟ ਨੇ ਹਮੇਸ਼ਾ ਹੀ ਉਹਨਾਂ ਦੇ ਖਿਲਾਫ ਕਦਮ ਚੁੱਕਿਆ and in fact he is a very famous personality from Punjab, ਹੈ ਨਾ? So our government is standing with him. ਉਹਨੂੰ ਇਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਊਗੀ and altogether he is my best friend and I am concerned about him also because he is from my industry. Industry is always a family, ਹੈ ਨਾ? ਸੋ ਸਾਡੀ ਗਵਰਨਮੈਂਟ ਦੇ ਵਿੱਚ ਡੀਜੀਪੀ ਸਾਹਿਬ ਐਂਡ ਸਾਡੇ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ ਹੈ, ਉਹਨਾਂ ਤੱਕ ਇਹ ਗੱਲ ਪਹੁੰਚਾਈ ਜਾਊਗੀ ਔਰ ਉਹਦੇ ਤੇ ਆਪਾਂ ਸਟ੍ਰਿਕਟ ਐਕਸ਼ਨ ਵੀ ਦਵਾਵਾਂਗੇ ਜੀ।